ਪੰਜਾਬ ਦੇ ਮਾਝੇ ਇਲਾਕੇ ਵਿੱਚ ਇੱਕ ਗਰੀਬ ਮਜ਼ਦੂਰ ਰਹਿੰਦਾ ਸੀ। ਉਸ ਦੇ ਘਰ ਵਿੱਚ ਕੁਝ ਵੀ ਖਾਣ ਨੂੰ ਨਹੀਂ ਸੀ, ਪਰ ਫਿਰ ਵੀ ਉਹ ਹਮੇਸ਼ਾ ਖੁਸ਼ ਰਹਿੰਦਾ। ਇੱਕ ਦਿਨ ਉਸਨੇ ਸੜਕ 'ਤੇ ਇੱਕ ਗਰਮ-ਗਰਮ ਰੋਟੀ ਪਈ ਦੇਖੀ। ਉਸਨੇ ਸੋਚਿਆ, ਕਿਸੇ ਗਰੀਬ ਦੀ ਰੋਟੀ ਡਿੱਗੀ ਹੋਵੇਗੀ ਤੇ ਉਸਦੇ ਮਨ ਵਿੱਚ ਚੱਲਿਆ, ਮੈਂ ਇਸ ਨੂੰ ਖਾ ਲਵਾਂ। ਪਰ ਫਿਰ ਉਸਦੇ ਦਿਲ ਵਿੱਚ ਖਿਆਲ ਆਇਆ, ਨਹੀਂ, ਸ਼ਾਇਦ ਕਿਸੇ ਹੋਰ ਨੂੰ ਵੀ ਮੇਰੇ ਨਾਲੋਂ ਵੱਧ ਜ਼ਰੂਰਤ ਹੋਵੇਗੀ। ਮਜ਼ਦੂਰ ਨੇ ਰੋਟੀ ਚੁੱਕੀ, ਇੱਕ ਬੁੱਢੇ ਭਿਖਾਰੀ ਕੋਲ ਲੈ ਗਿਆ, ਜੋ ਪਾਸ ਦੇ ਰੁੱਖ ਹੇਠਾਂ ਬੈਠਾ ਸੀ। ਭਿਖਾਰੀ ਨੇ ਖੁਸ਼ ਹੋ ਕੇ ਰੋਟੀ ਖਾਧੀ ਤੇ ਮਜ਼ਦੂਰ ਨੂੰ ਦੁਆ ਦਿੱਤੀ। ਰੱਬ ਦਾ ਹਿਸਾਬ ਬੜਾ ਸਿੱਧਾ ਏ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਉਸ ਰਾਤ ਮਜ਼ਦੂਰ ਦੇ ਦਰਵਾਜ਼ੇ 'ਤੇ ਇੱਕ ਅਮੀਰ ਵਪਾਰੀ ਆਇਆ। ਉਸਨੇ ਕਿਹਾ, ਮੈਂ ਤੁਹਾਨੂੰ ਇੱਕ ਬੈਗ ਭਰ ਕੇ ਸੋਨੇ ਦੇ ਸਿੱਕੇ ਦੇਣਾ ਚਾਹੁੰਦਾ ਹਾਂ, ਕਿਉਂਕਿ ਮੈਂ ਤੁਹਾਡੀ ਇਮਾਨਦਾਰੀ ਤੇ ਦਿਆਲਤਾ ਬਾਰੇ ਸੁਣਿਆ ਹੈ। ਮਜ਼ਦੂਰ ਹੈਰਾਨ ਰਹਿ ਗਿਆ। ਵਪਾਰੀ ਨੇ ਦੱਸਿਆ ਕਿ ਉਹ ਉਸੀ ਭਿਖਾਰੀ ਦਾ ਪੁੱਤਰ ਸੀ ਜਿਸ ਨੂੰ ਮਜ਼ਦੂਰ ਨੇ ਰੋਟੀ ਦਿੱਤੀ ਸੀ। ਉਸ ਦਿਨ ਤੋਂ ਮਜ਼ਦੂਰ ਦੀ ਜ਼ਿੰਦਗੀ ਬਦਲ ਗਈ, ਪਰ ਉਸ ਦਾ ਦਿਲ ਅਜੇ ਵੀ ਗਰੀਬ ਦੀ ਮਦਦ ਲਈ ਧੜਕਦਾ ਹੈ। ਦਿਲ ਤੋਂ ਦਿੱਤੀ ਦਾਤ ਕਦੇ ਵੀ ਖਾਲੀ ਨਹੀਂ ਜਾਂਦੀ। ਦੂਜਿਆਂ ਦੀ ਮਦਦ ਕਰੋ, ਤੁਹਾਨੂੰ ਵੀ ਕਦੇ ਨਾ ਕਦੇ ਇਸ ਦਾ ਫਲ ਜ਼ਰੂਰ ਮਿਲੇਗਾ।